ਗੁਰਾਇਆ 'ਚੋਂ ਚੱਲਦੀ ਗੈਰ ਕਾਨੂੰਨੀ ਸ਼ਰਾਬ ਭੱਠੀ ਫੜੀ ਗਈ ਹੈ। ਮੌਕੇ ਤੇ ਲਾਈਵ ਕੱਢੀ ਜਾ ਰਹੀ ਸੀ ਸ਼ਰਾਬ। ਤਸਕਰ ਨਿਕਲੇ ਪੁਰਾਣੇ ਅਪਰਾਧੀ, ਇੱਕ ਹਾਲ ਹੀ 'ਚ ਜੇਲ੍ਹ ਤੋਂ ਆਇਆ ਸੀ ਬਾਹਰ। ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, ਦਿਹਾਤ ਪੁਲਿਸ ਨੇ ਗੁਰਾਇਆ ਦੇ ਪਿੰਡ ਰੁੜਕਾ ਵਿੱਚ ਵੱਡੀ ਰੇਡ ਕਰਦਿਆਂ ਗੈਰ ਕਾਨੂੰਨੀ ਸ਼ਰਾਬ ਦੀ ਚੱਲਦੀ ਭੱਠੀ ਫੜ ਲਈ ਹੈ। ਪੁਲਿਸ ਨੇ ਮੌਕੇ ਤੇ 10,000 ਲੀਟਰ ਲਾਹਣ, 100 ਲੀਟਰ ਤਿਆਰ ਸ਼ਰਾਬ ਅਤੇ ਭੱਠੀ ਬਰਾਮਦ ਕੀਤੀ ਹੈ। SHO Sikandar ਨੇ ਦੱਸਿਆ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਟੀਮ ਨੇ ਛਾਪਾ ਮਾਰਿਆ ਤੇ ਦੱਸਿਆ ਜਾ ਰਿਹਾ ਹੈ ਕਿ ਵੱਡੇ ਪਤੀਲੇ ਵਿੱਚ ਸ਼ਰਾਬ ਕੱਢੀ ਜਾ ਰਹੀ ਸੀ। ਪੁਲਿਸ ਨੇ ਮੌਕੇ ਤੇ ਸੁਖਦੇਵ ਸਿੰਘ ਤੇ ਉਸਦੇ ਸਾਥੀ ਨੂੰ ਕਾਬੂ ਕਰ ਲਿਆ ਹੈ, ਜਦਕਿ ਤੀਜਾ ਮੁਲਜ਼ਮ ਬਹਾਦਰ ਸਿੰਘ ਮੌਕੇ ਤੇ ਫਰਾਰ ਹੋ ਗਿਆ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਸੁਖਦੇਵ ਸਿੰਘ ਖਿਲਾਫ ਪਹਿਲਾਂ ਤੋਂ ਹੀ 6 ਮਾਮਲੇ ਦਰਜ ਸੀ, ਜਦਕਿ ਫਰਾਰ ਬਹਾਦਰ ਸਿੰਘ ਤੇ 3 ਕੇਸ ਦਰਜ ਸੀ। ਪੁਲਿਸ ਮੁਤਾਬਕ ਬਹਾਦਰ ਸਿੰਘ ਅਤੇ ਸੁਖਦੇਵ ਸਿੰਘ ਸਗੇ ਭਰਾ ਹਨ ਅਤੇ ਬਹਾਦਰ ਹਾਲ ਹੀ ਵਿੱਚ ਜੇਲ੍ਹ ਤੋਂ ਜ਼ਮਾਨਤ ਤੇ ਰਿਹਾਅ ਹੋ ਕੇ ਬਾਹਰ ਆਇਆ ਸੀ। ਰੇਡ ਦੌਰਾਨ ਪੁਲਿਸ ਨੇ ਭੱਠੀ ਸਮੇਤ 4 ਡਰੰਮ ਵੀ ਬਰਾਮਦ ਕੀਤੇ, ਜੋ ਜ਼ਮੀਨ ਵਿੱਚ ਦੱਬੇ ਹੋਏ ਸਨ ਅਤੇ ਉੱਪਰੋਂ ਸੀਮਿੰਟ ਨਾਲ ਢੱਕੇ ਹੋਏ ਸੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਅਗਲੇਰੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਤੇ ਡੀਐਸਪੀ ਫਿਲੌਰ ਸ਼੍ਰੀ ਭਰਤ ਮਸੀਹ ਜੀ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀਆਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਰੁੜਕਾ ਕਲਾਂ ਜਿਹੜਾ ਹੈਗਾ ਆ, ਉੱਥੇ ਸ਼ਰਾਬ ਦਾ ਜਿਹੜਾ ਧੰਦਾ ਚੱਲ ਰਿਹਾ ਔਰ ਸ਼ਰਾਬ ਘਰੇ ਕੱਢ ਕੇ ਜ਼ਹਿਰੀਲੀ ਸ਼ਰਾਬ ਤੇ ਜਿਹੜੇ ਉਹ ਗਾਹਕਾਂ ਨੂੰ ਵੇਚਦੇ ਨੇ। ਇਹ ਕਾਫੀ ਦਿਨਾਂ ਤੋਂ ਇਹਦੇ ਸੰਬੰਧ ਵਿੱਚ ਇਨਫੋਰਮੇਸ਼ਨ ਇਕੱਠੀ ਕਰ ਰਹੇ ਸੀਗੇ। ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਅੱਜ ਇਹਨਾਂ ਨੇ ਇੱਕ ਵੱਡਾ ਪਤੀਲਾ ਟਾਈਪ, ਕੜਾਹਾ ਟਾਈਪ ਜਿਹੜਾ ਇੱਕ ਡਿਸਟਲਰੀ ਜਿਹੜੀ ਲਾਈ ਹੋਈ ਆ ਔਰ ਭਾਰੀ ਮਕਦਾਰ ਦੇ ਵਿੱਚ ਸ਼ਰਾਬ ਜਿਹੜੇ ਕੱਢ ਰਹੇ ਆ ਔਰ ਲਾਹਣ ਵੀ ਕਾਫੀ ਜ਼ਿਆਦਾ ਉੱਥੇ ਡਰੰਮ ਜਿਹੜੇ ਦੱਬੇ ਹੋਏ ਨੇ, ਉਹਨਾਂ ਵਿੱਚ ਲਾਹਣ ਵੀ ਤੁਹਾਨੂੰ ਕਾਫੀ ਜ਼ਿਆਦਾ ਮਕਦਾਰ 'ਚ ਜਿਹੜੀ ਮਿਲ ਸਕਦੀ ਆ। ਜੋ ਅਸੀਂ ਉਸ ਆਧਾਰ 'ਤੇ ਜਿਹੜਾ ਉੱਥੇ ਜਾ ਕੇ ਰੇਡ ਕੀਤਾ ਆ, ਜਦੋਂ ਅਸੀਂ ਗਏ ਤੇ ਜਾ ਕੇ ਵਾਕਿਆ ਹੀ ਜਿਹੜੀ ਉਹ ਭੱਠੀ ਚੱਲ ਰਹੀ ਸੀਗੀ ਔਰ ਸ਼ਰਾਬ ਜਿਹੜਾ ਕੱਢ ਰਿਹਾ ਸੀਗਾ ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ, ਨਾਲ ਉਹਦਾ ਇੱਕ ਭਈਆ ਸੀਗਾ ਪ੍ਰਵਾਸੀ ਮਜ਼ਦੂਰ ਨੱਥੂ ਵਾਸੀ ਬਿਹਾਰ, ਉਹ ਕਾਫੀ ਦੇਰ ਤੋਂ ਇਹਨਾਂ ਦੇ ਨਾਲ ਹੀ ਰਹਿੰਦਾ ਉੱਥੇ। ਔਰ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਕ ਤਾਂ ਭੱਠੀ ਚੱਲਦੀ ਮਿਲੀ ਰਹੀ ਹੈ, ਦੂਜਾ ਸਾਨੂੰ ਚਾਰ ਡਰੰਮ ਜਿਹੜੇ ਦੱਬੇ ਹੋਏ ਸੀਗੇ ਜ਼ਮੀਨ ਦੇ ਵਿੱਚ, ਉੱਤੇ ਜਿਹੜਾ ਪਲਸਤਰ ਕੀਤਾ ਹੋਇਆ ਸੀ, ਜਦੋਂ ਕੋਈ ਪਤਾ ਨਹੀਂ ਲੱਗਦਾ ਕਿ ਥੱਲੇ ਡਰੰਮ ਦੱਬੇ ਹੋਏ ਨੇ। ਉਹ ਅਸੀਂ ਉੱਤੋਂ ਜਦੋਂ ਤੋੜਿਆ ਤੇ ਥੱਲੇ ਸਾਨੂੰ ਜਿਹੜੇ ਉਹ ਡਰੰਮ ਜਿਹੜੇ ਭਰੇ ਲਾਹਣ ਦੇ ਜਿਹੜੇ ਉਹ ਬਰਾਮਦ ਹੋਏ ਨੇ।
ਜਿਸ ਸੰਬੰਧੀ ਅਸੀਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਜਿਹੜਾ ਇਹਦੇ ਵਿੱਚੋਂ ਹੈਗਾ, ਉਹ ਭੱਜਣ ਦੇ ਵਿੱਚ ਬਹਾਦਰ ਸਿੰਘ ਜਿਹੜਾ ਉਹ ਕਾਮਯਾਬ ਹੋ ਗਿਆ ਭੱਜਣ ਦੇ ਵਿੱਚ, ਤੇ ਇੱਕ ਆ ਪਹਿਲੋਂ ਵੀ ਇਹਨੂੰ ਇੱਕ ਦੋ ਵਾਰੀ ਫੜਿਆ ਸੀਗਾ, ਪਰ ਇਹ ਧੰਦਾ ਕਰਨੋਂ ਹਟਦੇ ਨਹੀਂ ਗੇ। ਇਹ ਕਾਫੀ ਵਾਰ ਇਹਨਾਂ ਦੇ ਮੁਕੱਦਮੇ ਦਰਜ ਨੇ, ਤਕਰੀਬਨ 6 ਮੁਕੱਦਮੇ ਇੱਕ ਦਰਜ ਹੈ ਤੇ ਸੁਖਦੇਵ ਸਿੰਘ ਦੇ, ਬਹਾਦਰ ਸਿੰਘ ਦੇ 3 ਮੁਕੱਦਮੇ ਦਰਜ ਨੇ।
ਸਾਰੇ ਐਕਸਾਈਜ਼ ਦੇ ਹੀ, ਸ਼ਰਾਬ ਦੇ ਹੀ ਆ?
ਇਹ ਸਾਰੇ ਐਕਸਾਈਜ਼ ਦੇ ਹੀ ਆ, ਟੋਟਲ ਮੁਕੱਦਮੇ ਜਿਹੜੇ ਐਕਸਾਈਜ਼ ਦੇ ਹੀ ਆ।
ਜਿਹੜੇ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਫੜੇ ਸੀ, ਇਹ ਉਹੀ ਪਰਿਵਾਰ ਹੈ ਜਾਂ ਇਹ ਹੋਰ ਹੈ ਜੀ?
ਉਹੀ ਹੈ ਗਰੁੱਪ।
ਉਹ ਇਹ ਜਿਹੜਾ ਪਹਿਲੋਂ ਫੜਿਆ ਸੀਗਾ, ਉਹ ਆਪਾਂ ਫੜਿਆ ਸੀਗਾ ਬਹਾਦਰ ਸਿੰਘ, ਇਹ ਉਹਦਾ ਸਕਾ ਭਰਾ ਬਹਾਦਰ ਸਿੰਘ ਦਾ। ਇਹ ਉਹਦੇ ਕੋਲੋਂ ਹੁਣ ਬਰਾਮਦੀ ਹੋਈ ਸਾਰੀ ਜਿਹੜੀ ਆ, ਉਹਦੇ ਕੋਲੋਂ ਵੀ ਇੰਨਾ ਹੀ ਸਮਾਨ ਉਹਦੇ ਕੋਲ ਬਰਾਮਦ ਹੋਇਆ ਸੀ ਕਾਫੀ ਮਿਕਦਾਰ ਦੇ ਵਿੱਚ।
ਉਹ ਹੁਣ ਫੇਰ ਉਹ ਫਰਾਰ ਹੈ ਜੀ ਹੁਣ?
ਹਾਂਜੀ, ਉਹ ਭੱਜਿਆ ਹੋਇਆ ਜੀ, ਉਹ ਭੱਜ ਗਿਆ।
ਇਹ ਬੇਲ ਤੇ ਆਏ ਹੋਏ ਸੀਗੇ ਜੀ ਪਹਿਲਾਂ ਜਦੋਂ ਫੜੇ ਸੀ?
ਹਾਂ, ਇਹ ਪਹਿਲੋਂ ਬੇਲ ਦੇ ਉੱਤੇ ਆਏ ਸੀਗੇ।
ਕਿੰਨੇ ਕੁ ਹੁਣ ਬਰਾਮਦਗੀ ਕਿੰਨੇ ਲੀਟਰ ਹੈ ਜੀ?
ਇਹਨਾਂ ਕੋਲੋਂ ਸਾਨੂੰ ਜਿਹੜੀ ਹੈਗੀ ਆ 10,000 ਲੀਟਰ ਜਿਹੜੀ ਆ ਉਹ ਲਾਹਣ ਬਰਾਮਦ ਹੋਈ ਆ ਤੇ 100 ਲੀਟਰ ਜਿਹੜੀ ਉਹ ਸ਼ਰਾਬ ਬਰਾਮਦ ਹੋਈ ਆ ਇਹਨਾਂ ਕੋਲੋਂ। ਤੇ ਜਿਹੜੀ ਇਹਨਾਂ ਨੇ ਭੱਠੀ ਲਾਈ ਹੋਈ ਸੀ, ਉਹ ਇੱਕ ਡਿਸਟਲਰੀ ਟਾਈਪ ਭੱਠੀ ਸੀ, ਕੋਈ ਛੋਟੀ ਭੱਠੀ ਨਹੀਂ ਹੈਗੀ ਜਾਂ ਜਿਹਦਾ ਆਪਾਂ ਘੜਾ ਪਾ ਕੇ ਲਾਉਂਦੇ ਜਾਂ ਛੋਟੇ ਭਾਂਡੇ ਵਾਲੀ। ਇਹ 50 ਮਤਲਬ ਕਿ ਕਾਫੀ ਵੱਡਾ ਜਿਹੜਾ ਹੈਗਾ ਪਤੀਲਾ, ਇਹ ਮੇਰੇ ਖਿਆਲ 5000 ਲੀਟਰ ਇਹਦੇ ਵਿੱਚ ਸ਼ਰਾਬ ਜਿਹੜੀ ਆ ਇੱਕ ਟਾਈਮ ਜਿਹੜੀ ਲਾਹਣ ਪੈ ਜਾਂਦੀ ਆ, ਉਹ ਤੋਂ ਸ਼ਰਾਬ ਨਿਕਲਦੀ ਆ।